ਜੇਕਰ ਤੁਹਾਡੀ ਮੱਝ ਦਾ ਬੱਚਾ ਮਰ ਗਿਆ, ਦੁੱਧ ਨਹੀਂ ਦਿੰਦੀ ਗੀ, ਦੁੱਧ ਦੇਣ ਵੇਲੇ ਛੜਾ ਮਾਰਦੀ ਆ, ਦੁੱਧ ਲੈ ਕੇ ਭੱਜਦੀ ਆ, ਤਾਂ ਉਹਦਾ ਵੀ ਹੱਲ ਹੈਗਾ। ਜੇਕਰ ਤੁਹਾਡਾ ਪਸ਼ੂ ਟਾਈਮ ਸਿਰ ਤਿਆਰ ਨਹੀਂ ਹੁੰਦਾਗਾ, ਖਾਂਦਾ ਪੀਂਦਾ ਬਹੁਤ ਆਗਾ, ਲਿੱਸਾ ਰਹਿੰਦਾਗਾ, ਤਾਂ ਉਹਦਾ ਵੀ ਬਾਈ ਕੋਲੇ ਹੱਲ ਹੈਗਾ। ਜੇਕਰ ਸੂਣ ਤੋਂ ਬਾਅਦ ਦੁੱਧ ਵੀ ਜਿਹੜਾ ਘੱਟ ਦਿੰਦੀ ਆ, ਫੈਟ ਨਹੀਂ ਵੱਧਦੀ ਗੀ, ਸਮੇਂ ਸਿਰ ਤੁਹਾਡਾ ਪਸ਼ੂ ਤਿਆਰ ਨਹੀਂ ਹੁੰਦਾ, ਤਾਂ ਉਹਦਾ ਵੀ ਬਾਈ ਕੋਲ ਹੱਲ ਹੈਗਾ। ਤਾਂ ਆਪਾਂ ਗੱਲਬਾਤ ਕਰਾਉਣੇ ਆ ਬਾਈ ਕੁਲਵਿੰਦਰ ਨਾਲ ਕਿ ਕੀ ਹੱਲ ਨੇ, ਉਹ ਵੀ ਆਪਾਂ ਤੁਹਾਡੇ ਨਾਲ ਜਾਣੂ ਕਰਵਾਵਾਂਗੇ। ਤਾਂ ਬਾਈ, ਕੀ ਹੱਲ ਹੈਗਾ ਜੇਕਰ ਦੁੱਧ ਨਹੀਂ ਦਿੰਦੀ ਗੀ, ਫੈਟ ਨਹੀਂ ਵੱਧਦੀ, ਜਾਂ ਫਿਰ ਆਪਣਾ ਸਮੇਂ ਸਿਰ ਪਸ਼ੂ ਤਿਆਰ ਨਹੀਂ ਹੁੰਦਾ? ਕਈ ਵਾਰ ਹੁੰਦਾ ਕਿ ਪਸ਼ੂ ਖਾਂਦਾ ਪੀਂਦਾ ਬਹੁਤ ਆ ਤੇ ਆਪਣਾ ਜਿਹੜਾ ਕੀ ਆ ਸੂਣ ਵੇਲੇ ਵੀ ਬਾਅਦ ਦੇ ਵਿੱਚ ਦਿੱਕਤ ਆ ਜਾਂਦੀ ਆ, ਤਾਂ ਇਹਦਾ ਕੀ ਹੱਲ ਹੋ ਸਕਦਾ ਗਾ?
ਬਾਈ, ਸਭ ਤੋਂ ਪਹਿਲਾਂ ਤਾਂ ਕਾਰਨ ਤਾਂ ਇਹ ਹੈ ਨਾ, ਜਿਵੇਂ ਕਿਸਾਨ ਭਰਾ ਨੇ ਮੰਨ ਲਾ ਪਸ਼ੂ ਰੱਖ ਲੈਂਦੇ ਆ ਮੰਨ ਲਾ, ਕਿ ਦਿੱਕਤ ਆ ਜਾਂਦੀ ਹੈ ਵੱਡੀ। ਨੰਬਰ 1 ਦਾ ਜਿਵੇਂ ਹੁਣ ਮੰਨ ਕੇ ਚੱਲੋ ਵੀ ਮੱਝ ਦਾ ਬੱਚਾ ਮਰ ਗਿਆ ਜਾਂ ਬੱਚਾ ਭੁੱਲ ਗਈ, ਠੀਕ ਆ, ਦੁੱਧ ਨਹੀਂ ਤਾਰਦੀ ਸਮੇਂ ਸਿਰ, ਤਾਂ ਆਪਾਂ ਕੀ ਕਰਦੇ ਆ, ਉੱਥੇ ਸੀਸੀ ਲਿਆਂਦੀ, ਟੀਕਾ ਲਾਇਆ, ਦੁੱਧ ਚੋਇਆ।
ਟੀਕਾ ਲਾਤਾ,
ਐ ਨਹੀਂ ਪਤਾ ਵੀ ਉਹਦਾ ਕਿੱਡਾ ਨੁਕਸਾਨ ਆ। ਦੇਖੋ, ਤੁਹਾਨੂੰ ਪਤਾ ਹੀ ਆ ਵੀ ਟੀਕਾ ਐਡਾ ਹਾਨੀਕਾਰਕ ਆ ਤੇ ਵੀ ਉਹ ਲਾਉਣ ਤੋਂ ਥੋੜਾ ਪਰਹੇਜ਼ ਕਰ ਲਓ, ਕਿਉਂਕਿ ਹੁਣ ਦਵਾਈ ਇਹੋ ਜਿਹੀ ਬਣ ਗਈ, ਟੀਕਾ ਲਾਉਣ ਦੀ ਲੋੜ ਨਹੀਂ।
ਫਿਰ ਇਹਦਾ ਬਦਲ ਕੀ ਆ ਵੀ ਮਤਲਬ ਆਪਾਂ ਨੂੰ ਟੀਕਾ ਨਾ ਲਾਉਣਾ ਪਵੇ, ਵੀ ਆਪਾਂ ਨੂੰ ਦੁੱਧ ਮਿਲੇ?
ਉਹਦਾ ਬਦਲ ਬਾਈ ਆਪਾਂ ਲੈ ਕੇ ਆਏ ਰਾਈਟ ਮਿਲਕ ਬੂਸਟਰ।
ਠੀਕ ਆ ਬਾਈ।
ਠੀਕ ਆ, ਇਹ ਜਿਹੜੀ ਦਵਾਈ ਆ 1 ਲੀਟਰ ਦੇ ਵਿੱਚ ਆਉਂਦੀ ਆ। ਜੇ ਤੁਹਾਡੀ ਮੱਝ ਦਾ ਬੱਚਾ ਮਰ ਗਿਆ ਜਾਂ ਭੁੱਲ ਗਈ, ਦੁੱਧ ਨਹੀਂ ਲਾਉਂਦੀ, ਤੁਸੀਂ ਕਰਨਾ ਰਾਈਟ ਮਿਲਕ ਬੂਸਟਰ ਮੰਗਾ ਲੈਣਾ। ਠੀਕ ਆ, ਚੋਣ ਤੋਂ 100 ਗ੍ਰਾਮ ਘੰਟਾ ਪਹਿਲਾਂ ਇਹ ਦਵਾਈ ਪਿਆਉਣੀ ਆ।
ਠੀਕ ਆ।
ਜਿਹੜਾ ਆਪਣੀ ਮੱਝ ਗਾਂ ਦਾ ਦਿਮਾਗ, ਮੰਨ ਲਾ ਉਹਦੇ ਦਿਮਾਗ ਦੇ ਵਿੱਚ ਇਹ ਗੱਲ ਬਹਿ ਜੂ ਵੀ ਮੈਂ ਦੁੱਧ ਦੇਣ ਹੀ ਦੇਣਾ।
ਠੀਕ ਆ।
ਮੰਨ ਲਾ ਮੂਡ ਚੇਂਜ ਕਰ ਦਿੰਦੀ ਆ।
ਮੂਡ ਚੇਂਜ ਕਰ।
ਠੀਕ ਆ, ਜਿਵੇਂ ਮੰਨ ਲਾ ਲੈਕਟੋ ਮੂਡ ਦਵਾਈ ਸੀ, ਉਹਦੇ ਨਾਲੋਂ ਮੰਨ ਲਾ ਸਾਰੀਆਂ ਦਵਾਈਆਂ ਦਾ ਮੰਨ ਲਾ ਪਿਓ ਕਹਿ ਦਈਏ ਇਹ ਲੀਟਰ ਆ ਜਿਹੜਾ।
ਉਹ ਤੋਂ ਉੱਤੇ ਦੀ ਚੀਜ਼ ਆ
ਉੱਤੇ ਆ ਗਈ ਬਾਈ, ਇੱਕ ਵਾਰੀ ਵਰਤ ਕੇ ਦੇਖੋ, ਵਾਹ ਪਏ ਜਾਂ ਰਾਹ ਪਏ ਪਤਾ ਲੱਗਦਾ।
ਤੇ ਸਭ ਤੋਂ ਵੱਡੀ ਗੱਲ ਤਾਂ ਆਪਾਂ ਮੇਨ ਗੱਲ ਇਹ ਪੁੱਛਦੇ ਆਂ ਵੀ ਜਿਵੇਂ ਤੁਸੀਂ ਕਹਿੰਦੇ ਇੰਜੈਕਸ਼ਨ ਦਾ ਜਿਹੜਾ ਉਹ ਹੈਗਾ ਜਿਹੜਾ ਕਿ ਖਰਾਬੀ ਕਰਦਾਗਾ, ਵੀ ਇਹ ਕੋਈ ਖਰਾਬੀ ਤਾਂ ਨਹੀਂ ਕਰਦਾ ਕਿਸੇ ਕਿਸਮ ਦੀ?
ਇਹਦੀ ਕੋਈ ਸਾਈਡ ਇਫੈਕਟ ਨਹੀਂ ਬਾਈ, ਠੀਕ ਆ। ਕੋਈ ਮੰਨ ਲਓ ਜਿਵੇਂ ਆਪਣੇ ਦੇਸੀ ਚੀਜ਼ਾਂ ਜੜੀਆਂ ਬੂਟੀਆਂ ਆ ਗਈਆਂ, ਉਹ ਚੀਜ਼ ਆ ਗਈ। ਮੰਨ ਲਾ ਇਹਦਾ ਕੋਈ ਸਾਈਡ ਇਫੈਕਟ ਨਹੀਂ, ਜਿਵੇਂ ਮਰਜ਼ੀ ਪਿਓ, ਦੁੱਧ ਵੀ ਵਧੂ ਇਹਦੇ ਨਾਲ, ਲਾਹੂ ਵੀ ਵਧੀਆ, ਪਸਮਾ ਵਧੀਆ ਕਰੂਗੀ, ਠੀਕ ਆ, ਤੇ ਮਿਲੂ ਸਮੇਂ ਸਿਰ। ਲੰਮਾ ਟਾਈਮ, ਜਿੰਨਾ ਟਾਈਮ ਮਰਜ਼ੀ ਦੁੱਧ ਤੁਸੀਂ ਲੈ ਸਕਦੇ ਹੋ। ਪਰ ਜਦੋਂ 1 ਲੀਟਰ ਪਿਆ ਤਾਂ ਆਪਣੀ ਮੱਝ ਖੜਨ ਲੱਗੀ ਵਧੀਆ, ਫੇਰ ਮੰਨ ਲਓ 3-4 ਮਹੀਨੇ ਲੰਘ ਗਏ, ਇਹ ਤੋਂ ਬਾਅਦ ਫੇਰ ਹੱਲਣ ਲੱਗੀ, ਫੇਰ ਲੀਟਰ ਪਿਆ ਦਿਓ ਬਾਈ।
ਠੀਕ ਆ ਬਾਈ।
ਠੀਕ ਆ, ਲੀਟਰ ਮੰਗਾ ਲਓ ਤੁਸੀਂ, ਪਿਆ ਦਿਓ। 100 ਗ੍ਰਾਮ ਚੋਣ ਤੋਂ ਘੰਟਾ ਪਹਿਲਾਂ ਦੇਣਾ, ਤੁਹਾਡੀ ਮੱਝ ਗਾਂ ਨੂੰ ਕੋਈ ਦਿੱਕਤ ਨਹੀਂ ਆਊਗੀ।
ਲਓ ਵੀ ਮਿੱਤਰੋ, ਜੇਕਰ ਤੁਹਾਡਾ ਕੋਈ ਵੀ ਪਸ਼ੂ ਹੈਗਾਗਾ ਤੇ ਤੁਹਾਨੂੰ ਦੁੱਧ ਦੇ ਵਿੱਚ ਕੋਈ ਦਿੱਕਤ ਤੇ ਪਰੇਸ਼ਾਨੀ ਕਰਦਾ, ਤਾਂ ਤੁਸੀਂ ਆਹ ਪ੍ਰੋਡਕਟ ਇੱਕ ਵਾਰੀ ਜ਼ਰੂਰ ਵਰਤ ਕੇ ਦੇਖਿਓ। ਤੇ ਬਾਈ, ਇੱਕ ਗੱਲ ਉਹ ਹੁੰਦੀ ਆ ਕਿ ਆਪਣਾ ਪਸ਼ੂ ਜਿਹੜਾ ਸਮੇਂ ਸਿਰ ਤਿਆਰ ਨਹੀਂ ਹੁੰਦਾਗਾ, ਜਾਂ ਫਿਰ ਆਪਣੇ ਜਿਹੜੇ ਕਿ ਪਸ਼ੂ ਲਿੱਸੇ ਰਹਿ ਜਾਂਦੇ, ਉਹਦੇ ਖਾਤਰ ਵੀ ਕੀ ਚੀਜ਼ ਆ ਆਪਣੇ ਕੋਲ?
ਉਹਦੇ ਵਾਸਤੇ ਬਾਈ ਰਾਈਟਮੈਨ ਆ ਗਿਆ ਪਾਊਡਰ ਆਪਣਾ।
ਠੀਕ ਆ ਬਾਈ।
ਬਾਲਟੀ, ਠੀਕ ਆ। ਇਹ ਮੰਨ ਲਾ 20 ਕਿਲੋ ਚ ਵੀ ਆਉਂਦੀ ਹੈ ਤੇ 12 ਕਿਲੋ ਚ ਵੀ ਆ। ਇਹ ਤੁਸੀਂ ਇੱਕ ਵਾਰੀ ਰਾਈਟਮੈਨ ਜਦੋਂ ਵਰਤੋਂਗੇ ਬਾਈ, ਫੇਰ ਪਤਾ ਲੱਗੂਗਾ। ਇਹ ਵੀ ਮੰਨ ਲਾ ਸਾਰਿਆਂ ਦਾ ਪਿਓ ਜਿਵੇਂ ਆਪਾਂ ਕਹਿ ਦਈਏ, ਉਹ ਚੀਜ਼ ਆ ਗਈ। ਇਹਦੇ ਵਿੱਚ ਬਾਈ ਸਾਰਾ ਕੁਝ ਹੀ ਪਾਤਾ, ਕੋਈ ਚੀਜ਼ ਛੱਡੀ ਨਹੀਂ।
ਠੀਕ ਆ।
ਤੁਹਾਡਾ ਪਸ਼ੂ ਲਿੱਸਾ, ਰਾਜੀ ਨਹੀਂ ਹੁੰਦਾ, ਦੁੱਧ ਨਹੀਂ ਵੱਧਦਾ, ਫੈਟ ਨਹੀਂ ਵੱਧਦੀ ਮੰਨ ਲਾ, ਠੀਕ ਆ। ਤੇ ਮੰਨ ਕੇ ਚੱਲ ਵੀ ਉਹਦੀਆਂ ਹੱਡੀਆਂ ਦੀਂਹਦੀਆਂ ਨੇ, ਠੀਕ ਆ, ਤੇ ਉਹ ਬੋਲਦਾ ਨਹੀਂ, ਰਹਿੰਦਾ ਨਹੀਂ, ਸਾਰਾ ਕੁਝ ਇਹਦੇ ਵਿੱਚ ਆ ਗਿਆ ਬਾਈ। ਮਿਨਰਲ, ਕੈਲਸ਼ੀਅਮ, ਵਿਟਾਮਿਨ, ਕੋਈ ਕਮੀ ਇਹਦੇ ਵਿੱਚ ਪਾਉਣ ਕੰਨਿਓ ਛੱਡੀ ਨਹੀਂ, ਹਾਂ।
ਇਹਦੇ ਤੇ ਸਪੈਸ਼ਲੀ ਲਿਖਿਆ ਹੋਇਆ ਮਿਨਰਲ, ਵਿਟਾਮਿਨ, ਅਮੀਨੋ ਐਸਿਡ, ਮਤਲਬ ਕੁੱਲ ਚੀਜ਼ਾਂ, ਕੋਈ ਚੀਜ਼ ਛੱਡੀ ਨਹੀਂ ਹਨਾ।
ਬਿਲਕੁਲ ਬਿਲਕੁਲ। ਵਿੱਚ ਭਰਾ ਕਹਿੰਦੇ ਬਾਈ ਤੁਸੀਂ ਆਪ ਘਰੇ ਬਣਾਉਂਦੇ ਹੋ, ਘਰੇ ਨਹੀਂ ਬਣਾਉਂਦੇ ਬਾਈ ਜੀ, ਇਹ ਕੰਪਨੀ ਆ ਫਲਾਈਵਿਟ ਫਾਰਮਾ।
ਠੀਕ ਹੈ।
ਬਹੁਤ ਵਧੀਆ ਇਹਨਾਂ ਦੇ ਪ੍ਰੋਡਕਟ ਆਉਂਦੇ ਆ। ਇੱਕ ਬਾਈ ਇੱਕ ਵੱਡੀ ਗੱਲ ਹੋਰ ਆ, ਆਪਾਂ ਮਿਨਰਲ ਮਿਕਸਚਰ ਮੰਨ ਲਾ ਹੋਰ ਲੈ ਆਉਣੇ ਆ ਦੁਕਾਨਾਂ ਤੋਂ, ਠੀਕ ਆ, ਜਦੋਂ ਆਪਾਂ ਪਸ਼ੂ ਨੂੰ ਪਾਤਾ ਉਹਦੀ ਸਮੈਲ ਆਊ, ਪਸ਼ੂ ਖਾਂਦਾ ਨਹੀਂ।
ਠੀਕ ਆ। ਖਾਂਦਾ ਨਹੀਂਗਾ।
ਠੀਕ ਆ, ਪੈਸੇ ਲੱਗੇ ਲਗਾਏ ਐਵੇਂ ਜਾਂਦੇ ਆ। ਇਹ ਮਿੱਤਰੋ ਜਦੋਂ ਤੁਸੀਂ ਵਰਤੋਂਗੇ ਕਿਸੇ ਵੀ ਪ੍ਰਕਾਰ ਦੀ ਸਾਰੇ ਪ੍ਰੋਡਕਟਾਂ ਦੇ ਵਿੱਚੋਂ ਕੋਈ ਵੀ ਸਮੈਲ ਨਹੀਂ, ਪਸ਼ੂ ਨੂੰ ਪਾਓ ਭੱਜ ਕੇ ਖਾਊਗਾ।
ਵਧੀਆ ਹੱਸ ਕੇ ਖਾਣਗੇ।
ਮੈਂ ਘਰੇ ਵਰਤਦਾ ਬਾਈ ਸਾਰੇ ਪ੍ਰੋਡਕਟ, ਠੀਕ ਆ, ਕਿਸੇ ਵੀ ਤਰ੍ਹਾਂ ਦੀ ਕੋਈ ਸਮੈਲ ਨਹੀਂ।
ਤੇ ਸਭ ਤੋਂ ਵੱਡੀ ਗੱਲ ਇਹ ਕਿ ਰਿਜ਼ਲਟ ਮਿਲਦਾਗਾ।
ਬਾਈ ਇੱਕ ਵਾਰੀ ਮੈਂ ਕਿਹਾ ਵਰਤ ਕੇ ਤਾਂ ਦੇਖੋ ਯਾਰ, ਦੁੱਧ ਹੀ ਲਾ ਲਓ ਪਹਿਲਾਂ, ਆਪਾਂ ਹੋਰ ਗੱਲਾਂ ਛੱਡੋ।
ਠੀਕ ਆ।
ਤੁਸੀਂ ਪਾਉਣ ਲੱਗ ਜਾਓ ਦੁੱਧ ਪਹਿਲਾਂ ਮਿਣ ਲਿਓ, ਠੀਕ ਆ, 3 ਦਿਨਾਂ ਦੇ ਬਾਅਦ ਤੁਸੀਂ 2 ਦਿਨਾਂ ਦੇ ਬਾਅਦ ਫੇਰ ਦੁੱਧ ਮਿਣਿਓ।
ਠੀਕ ਆ।
ਜੇ ਆਪਾਂ ਨੂੰ ਫਾਇਦਾ ਲੱਗਿਆ ਤਾਂ ਠੀਕ ਆ, ਨਹੀਂ ਆਪਾਂ ਨੂੰ ਮੰਨ ਲਾ ਵਾਪਸ ਭੇਜੋ, ਕੋਈ ਚੱਕਰ ਨਹੀਂ।
ਠੀਕ ਆ। ਤੇ ਹੁਣ ਜੇ ਕਈ ਵਾਰ ਹੁੰਦਾ ਕਿ ਪਸ਼ੂ ਦਾ ਲੇਵਾ ਹੀ ਨਹੀਂ ਬਣਦਾਗਾ।
ਲੇਵੇ ਵਾਸਤੇ ਬਾਈ ਇੱਕ ਆ ਗਈ ਸਪੈਸ਼ਲ ਦਵਾਈ ਰਾਈਟ ਐਚ।
Right H.
ਸੁਣਿਆ ਤਾਂ ਬਹੁਤ ਹੋਊ, ਪਰ ਵਰਤੀ ਭਰਾਵਾਂ ਨੇ ਹਜੇ ਘੱਟ ਆ ਕਿਉਂਕਿ ਮਿਲ ਨਹੀਂ ਰਹੀ।
ਹਾਂ, ਬਹੁਤ ਮਿਲ ਨਹੀਂ ਰਹੀ, ਮੰਗ ਬਹੁਤ ਜ਼ਿਆਦਾ ਆ, ਤੇ ਬਾਕੀ ਵੀਰੋ ਮੰਗ ਬਹੁਤ ਜ਼ਿਆਦਾ ਆ, ਮਤਲਬ ਸਪਲਾਈ ਇੰਨੀ ਜ਼ਿਆਦਾ ਪੂਰੀ ਨਹੀਂ ਹੋ ਰਹੀ ਹਨਾ।
ਦਿੱਕਤ ਆ ਜਾਂਦੀ ਆ। ਬਹੁਤ ਜ਼ਿਆਦਾ ਆ। ਪੂਰੀ ਹੌਲੀ ਹੌਲੀ ਹੋ ਜੂ ਬਾਈ, ਸਿਸਟਮ ਸਾਰਾ ਠੀਕ ਹੋਈ ਜਾਂਦਾ। ਜਦੋਂ ਵੀ ਕਿਤੇ ਕਿਸੇ ਭਰਾ ਨੇ ਮੰਗਾਉਣੀ ਹੈ ਤਾਂ ਆਪਣਾ ਨੰਬਰ ਤੁਸੀਂ ਚਲਾ ਦਿਓ ਸਕਰੀਨ ਤੇ।
ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦੇ ਆ, ਜੇਕਰ ਕਿਸੇ ਨੇ ਮੰਗਵਾਉਣਾ, ਆਰਡਰ ਕਰਨਾ, ਤੁਹਾਨੂੰ ਘਰੇ ਬੈਠੇ ਮਿਲ ਜੂ ਨਾ ਬਾਈ?
ਬਿਲਕੁਲ ਬਾਈ, ਕੋਰੀਅਰ ਕਰਦੇ ਆ, ਥੋੜੇ ਜਿਹੇ ਪੈਸੇ ਲੱਗਦੇ ਆ ਕੋਰੀਅਰ ਦੇ। ਠੀਕ ਆ, ਤੁਹਾਡੇ ਦਵਾਈ ਘਰੇ ਪਹੁੰਚ ਜੂਗੀ।
ਘਰੇ ਪਹੁੰਚ।
ਪੰਜਾਬ 'ਚ ਜਿੱਥੇ ਬੈਠਾ, ਜੰਮੂ ਕਸ਼ਮੀਰ, ਹਿਮਾਚਲ, ਕਿਤੇ ਬੈਠਾ ਬਾਈ, ਇੰਡੀਆ 'ਚ।
ਠੀਕ ਆ ਬਾਈ। ਠੀਕ ਆ।
ਮੰਨ ਲਓ ਉੱਥੇ ਆਪਾਂ ਦਵਾਈ ਭੇਜਦੇ ਹਾਂ, ਜੇ ਬਾਹਰਲੇ ਦੇਸ਼ ਭੇਜਣੀ ਤਾਂ ਉੱਥੇ ਭੇਜ ਦਾਂਗੇ, ਪਰ ਕੋਰੀਅਰ ਦਾ ਖਰਚਾ ਬਾਈ ਅਗਲੇ ਦਾ, ਉਹ ਵੀ ਥੋੜਾ, ਕੋਈ ਬੜਾ ਨਹੀਂ।
ਹਾਂ, ਬਾਹਲਾ ਨਹੀਂ ਆ।
ਹਾਂ, ਜਿੰਨਾ ਕੁ ਵਜਨ ਦੇ ਹਿਸਾਬ ਤੁਹਾਨੂੰ ਪਤਾ ਹੀ ਹੈ ਹਨਾ। ਤੇ ਉੱਥੇ ਆਪਾਂ ਇਹ ਦਵਾਈ ਭੇਜ ਦਿਆਂਗੇ ਸਮੇਂ ਸਿਰ। 7ਵੇਂ ਮਹੀਨੇ ਸਟਾਰਟ ਕਰ ਦਿਓ ਬਾਈ ਤੁਸੀਂ ਆਪਣੀ ਮੱਝ ਨੂੰ, ਤਾਂ ਉਹਦਾ ਸੂਣ ਦੇ ਤਿੱਕਰ ਤੁਸੀਂ ਲੇਵਾ ਲੈ ਕੇ ਦੇਖ ਲਿਓ, ਤਾਂ ਬੈਠਣੀ ਨਾ ਮੱਝ ਤੋਂ।
ਕਈ ਵਾਰੀ ਬੰਦਾ ਕਹਿ ਜਾਂਦਾ ਕਿ ਅਸੀਂ ਬਾਈ ਲੇਟ ਹੋ ਗਏ 7ਵੇਂ ਮਹੀਨੇ ਤੋਂ।
ਨਹੀਂ ਨਹੀਂ ਬਾਈ, ਨੌਵਾਂ ਆ ਕੇ ਤਾਂ ਵੀ ਪਾ ਦਿਓ।
ਠੀਕ ਆ।
ਜੇ ਆਪਣੀ ਮੱਝ ਸੂ ਪਈ ਤਾਂ ਵੀ ਪੈ ਜਾਂਦੀ, ਇਹਦਾ ਕਿਹੜਾ ਕੋਈ ਚੱਕਰ ਆ।
ਜੇ ਨਾ ਵੀ ਸੂਣ ਵਾਲੀ ਤਾਂ ਵੀ ਆਪਾਂ ਮਤਲਬ
ਤਾਂ ਵੀ ਪੈ ਜੂ ਬਾਈ, ਸੂਣ ਤੋਂ ਬਾਅਦ ਵੀ ਪੈ ਜੂ। ਇਹ ਵਿਟਾਮਿਨ ਆ।
ਠੀਕ ਹੈ।
ਠੀਕ ਆ, ਪਸ਼ੂ ਦਾ ਲੇਵਾ ਜਿਹੜਾ ਚੱਡਾ ਤਿਆਰ ਕਰਨਾ, ਥਣਾਂ ਸਪੇਸਿੰਗ ਵਧੀਆ ਕਰਨੀ, ਧਾਰ ਪੋਲੀ ਆਉਣੀ, ਦੁੱਧ ਵਧਣਾ, ਠੀਕ ਆ, ਆਪਣੇ ਪਸ਼ੂ ਦੀ ਕਮਜ਼ੋਰੀ ਦੂਰ ਕਰਨੀ। ਜਿਵੇਂ ਕਹੀਏ ਦੇਸੀ ਘਿਓ।
ਮਤਲਬ ਉਹੀ ਗੱਲ ਹੋ ਗਈ ਨਾ ਵੀ ਕਿਸੇ ਵੀ ਪ੍ਰੋਡਕਟ ਦਾ ਕੋਈ ਵੀ ਸਾਈਡ ਇਫੈਕਟ ਨਹੀਂ ਦੇ ਸਕਦੇ।
ਨਹੀਂ ਨਹੀਂ ਬਾਈ, ਕੋਈ ਵੀ ਨੁਕਸਾਨ ਨਹੀਂ। ਛੋਟੇ ਬੱਚੇ ਨੂੰ ਦੇਵੋਗੇ ਬਾਈ, ਇਹ ਬੱਚਾ ਆਪਣਾ ਤਿਆਰ ਹੋ ਜਾਊਗਾ। ਜਿਵੇਂ ਆਪਾਂ ਕਹਿੰਦੇ ਆ, ਤੁਸੀਂ ਕਹਤਾ ਵੀ ਤੁਹਾਡੇ ਕੋਲੇ ਬਾਈ ਕੱਟੀ 2 ਸਾਲ ਦੀ ਕਿਵੇਂ ਤਿਆਰ ਹੋ ਗਈ, ਪਰ ਆਪਾਂ ਰਾਈਟ ਐਚ ਬਾਈ ਹੁਣ ਵੀ ਪਿਆਉਣੇ ਉਹਨੂੰ, ਉਹ ਕਿਹੜਾ ਦੁੱਧ ਦਿੰਦੀ ਆ?
ਦੁੱਧ ਦਿੰਦੀ ਆ, ਹਾਂ।
ਉਹ ਦੇਸੀ ਘਿਓ ਆ ਮੰਨ ਲੈ ਇੱਕ ਤਰ੍ਹਾਂ ਦਾ।
ਠੀਕ ਆ ਬਾਈ।
ਠੀਕ ਆ, ਇਹ ਤੁਸੀਂ ਵਰਤੋਂਗੇ ਤਾਂ ਬਾਈ ਤੁਹਾਨੂੰ ਫੇਰ ਪਤਾ ਲੱਗੂਗਾ, ਇੱਕ ਵਾਰੀ ਵਰਤ ਕੇ
ਇਹਦੇ ਚ ਬਾਈ ਕਿੰਨੀ ਕੁਆਂਟੀਟੀ ਆ ਜਾਂਦੀ? ਜਿਵੇਂ ਇਹ 2 ਲੀਟਰ ਦਾ ਹੈਗਾ ਜੀ, ਛੋਟੀ?
ਇਹ ਵੱਧ ਤੋਂ ਵੱਧ ਬਾਈ 2 ਲੀਟਰ ਆਉਂਦੀ ਆ ਜਾਂ ਲੀਟਰ ਆਉਂਦੀ ਆ।
ਓਕੇ।
ਹਾਂ, ਆਪਣੇ ਕੋਲੇ ਦੋਨੇ ਮੰਨ ਲਾ।
ਤੇ ਆਪਣੇ ਕੋਲੇ ਆਹ ਜਿਹੜਾ ਪਾਊਡਰ ਆ, ਇਹਦੇ ਵਿੱਚ ਕਿੰਨੀ ਕਿੰਨੇ ਦੀ ਕੁਆਂਟੀਟੀ ਆਉਂਦੀ?
ਇਹਦੇ ਕੋਲੇ ਆਪਣੇ 12 ਕਿਲੋ ਤੇ 20 ਕਿਲੋ ਆ ਬਾਈ।
ਠੀਕ ਆ।
ਠੀਕ ਆ, ਇਹ ਆਪਣੇ ਕੋਲ ਲੀਟਰ 2 ਲੀਟਰ ਆ ਤੇ ਆਹ ਲੀਟਰ ਜੀ ਆਉਂਦਾ।
ਇਹ ਲੀਟਰ ਜੀ ਆਉਂਦਾ।
ਹਾਂ।
ਤੇ
ਇੱਕ ਬਾਈ ਇਹਨਾਂ ਦਾ ਕੈਲਸ਼ੀਅਮ ਵੀ ਆ ਗਿਆ ਰਾਈਟ ਕਾਲ, ਉਹ ਆਪਾਂ ਅਗਲੀ ਵੀਡੀਓ 'ਚ ਲਾਂਚ ਕਰਾਂਗੇ।
ਠੀਕ ਆ ਬਾਈ।
ਹਜੇ ਮੰਨ ਲਾ ਮਾਰਕੀਟ ਦੇ ਵਿੱਚ
ਇਹ ਜ਼ਿਆਦਾ ਪ੍ਰੋਡਕਟ ਹੋ ਰਹੇ ਆ, ਆ ਰਹੇ ਆ, ਜਿਵੇਂ ਜਿਵੇਂ ਮੰਗ ਵਧੀ ਜਾਂਦੀ ਆ।
ਇਹ ਤਾਂ ਬਾਈ ਆ ਹੀ ਰਹੇ ਨੇ। ਹੁਣ ਇੱਕ ਲਾਂਚ ਕਰਤਾ ਰਾਈਟ ਕਾਲ।
ਠੀਕ ਹੈ।
ਕੈਲਸ਼ੀਅਮ ਆ ਬਹੁਤ ਵਧੀਆ, ਜਿਵੇਂ ਹੁਣ ਗਰਮੀ ਆ ਜੂਗੀ, ਕਿਸੇ ਵੀ ਭਰਾ ਨੂੰ ਕੋਈ ਦਿੱਕਤ ਨਹੀਂ ਆਉਣ ਦਿੰਦੀ। ਜਿਹੜੇ ਆਪਣੇ ਨਾਲ ਜੁੜ ਗਿਆ ਬਾਈ, ਉਹਨੂੰ ਮੰਨ ਲਾ ਪ੍ਰੋਡਕਟ ਆਪਾਂ ਦੇਵਾਂ ਦੇਵਾਂ ਪਹੁੰਚ ਜੂ ਉਹਦੇ ਕੋਲੇ।
ਤੇ ਬਾਈ ਆਪਣਾ ਨੰਬਰ ਬੋਲ ਦਿਓ ਇੱਕ ਵਾਰੀ, ਵੈਸੇ ਤਾਂ ਆਪਾਂ ਸਕਰੀਨ ਤੇ ਵੀ ਚਲਾ ਦਾਂਗੇ।
ਨੰਬਰ ਬਾਈ ਆਪਣਾ 98764 30630 ਆ, ਏਰੀਆ ਮਾਨਸਾ। ਜਦੋਂ ਵੀ ਕੋਈ ਮਰਜ਼ੀ ਫੋਨ ਕਰ ਲੇ, ਠੀਕ ਹੈ, ਉਹਦੇ ਕੋਲੇ ਦਵਾਈ ਇਹ ਪਹੁੰਚੂਗੀ। ਨੰਬਰ 2 ਤੇ ਬਾਈ ਇੱਕ ਆਪਣੇ ਕੋਲੇ ਟੀਕੇ ਹੁੰਦੇ ਆ HLDB university ਦੇ ਵਧੀਆ ਹਿਸਾਰ ਵਾਲੇ।
ਠੀਕ ਹੈ, ਯੂਨੀਵਰਸਿਟੀ, ਠੀਕ।
ਓਰੀਜਨਲ ਵਿਦ ਪ੍ਰੂਫ ਆ, ਠੀਕ ਆ, ਪ੍ਰੂਫ।
ਜੇ ਅਗਲੇ ਨੇ ਕਹਿਤਾ ਬਾਈ ਪ੍ਰੂਫ ਦੇ ਦਿਓ, ਦਿਓਗੇ?
ਬਾਈ ਪ੍ਰੂਫ ਦੇ ਕੇ ਪਹਿਲਾਂ ਜਦੋਂ ਆਪਾਂ ਅਗਲੇ ਕਿਸੇ ਕੋਲੇ ਬਾਗੇ ਬੰਦੇ ਕੋਲੇ, ਠੀਕ ਆ, ਤਸੱਲੀ ਕਰੇ।
ਯਕੀਨ ਕਰਕੇ ਜਮਾ ਪੂਰਾ।
ਤਸੱਲੀ ਨਹੀਂ ਬਾਈ, ਤਸੱਲੀ ਕਰਕੇ ਉਹਨੂੰ ਪ੍ਰੂਫ ਦਿਖਾਵਾਂਗੇ, ਫੇਰ ਟੀਕਾ ਭਰਾ ਲੈ, ਨਹੀਂ ਮੋੜਦੇ, ਆਪਾਂ ਨੂੰ ਕੋਈ ਚੱਕਰ ਨਹੀਂ।
ਬਾਈ।
ਠੀਕ ਆ, ਉਹ ਪ੍ਰੂਫਾਂ ਸਮੇਤ ਕੰਮ ਕਰਦੇ ਆ ਬਾਈ, ਆਪਾਂ ਬਰੀਡ ਤੇ ਕੰਮ ਕਰਦੇ ਆ। ਠੀਕ ਆ, ਨਸਲ ਆਪਣੇ ਘਰੇ ਪਹਿਲਾਂ ਬਰੀਡ ਪੈਦਾ ਕਰੀ ਆ, ਫੇਰ ਆਪਾਂ ਗਾਹਾਂ ਲੋਕਾਂ ਨੂੰ ਚੰਗੇ ਰਾਹ ਪਾਉਣਾ ਮੰਨ ਲਾ।
ਬਾਈ ਦਾ ਕੰਮ ਇੱਕ ਨੰਬਰ ਆ, ਵਿਦ ਪ੍ਰੂਫ ਹੋਊਗਾ, ਕੋਈ ਕੋਈ ਦੋ ਨੰਬਰੀ ਵਾਲਾ ਕੰਮ ਨਹੀਂ, ਬਾਈ।
ਵਿਦ ਪ੍ਰੂਫ ਬਾਈ। ਉਹ ਕੰਮ ਨਹੀਂ ਉਹ ਪਹਿਲਾਂ ਬਹੁਤ ਕਰ ਲਿਆ।
ਦਾ ਕੰਮ ਬਿੱਲ ਮਿਲੂ, ਕੁੱਲ ਚੀਜ਼ ਮਿਲੂ ਹਰ ਇੱਕ ਚੀਜ਼ ਦੀ, ਪਰ ਤੁਹਾਨੂੰ ਗਾਰੰਟੀ ਵਾਲੀ ਚੀਜ਼ ਹੋਊਗੀ।
ਸਾਰਾ ਗਾਰੰਟੀ ਬਾਈ, ਬਿਲਕੁਲ।
ਬਾਕੀ ਜੇ ਆਲ ਇੰਡੀਆ ਦੇ ਵਿੱਚ ਕਿਤੇ ਵੀ ਤੁਸੀਂ ਮੰਗਵਾਉਣਾ, ਬਾਹਰ ਵੀ ਮੰਗਵਾਉਣਾ, ਕਿਤੇ ਵੀ ਮੰਗਵਾਉਣਾ, ਉੱਥੇ ਵੀ ਪਹੁੰਚਦਾ ਹੋ ਜੂ ਤੁਹਾਡੇ ਘਰੇ, ਤੁਹਾਡੇ ਘਰੇ ਬੈਠੇ ਆ ਜੂ ਚੀਜ਼।
ਉੱਥੇ ਪਹੁੰਚ ਜੂ ਬਾਈ।
ਤੇ ਬਾਈ ਦਾ ਨੰਬਰ ਵੀ ਆਪਾਂ ਸਕਰੀਨ ਦੇ ਉੱਤੇ ਚਲਾਤਾ। ਤੇ ਬਾਈ ਇੱਕ ਵਾਰੀ ਕੁਲਵਿੰਦਰ ਨਾ ਆਪਣਾ ਜਿਹੜਾ ਨੰਬਰ ਫੇਰ ਬੋਲ ਦੇ।
ਨਾਮ ਮੇਰਾ ਬਾਈ ਡਾਕਟਰ ਕੁਲਵਿੰਦਰ ਆ, ਠੀਕ ਆ, ਤੇ ਨੰਬਰ ਆਪਣਾ 98764 30630 ਆ, ਸਕਰੀਨ ਤੇ ਚੱਲੀ ਵੀ ਜਾਂਦਾ। ਕਿਸੇ ਵੀ ਭਰਾ ਨੇ ਕੋਈ ਆਈਟਮ ਮੰਗਾਉਣੀ ਆ, ਪਰ ਉਹਦਾ ਕੋਰੀਅਰ ਖਰਚਾ ਜ਼ਰੂਰ ਪਊ ਥੋੜਾ ਜਿਹਾ। ਵਿੱਚ ਭਰਾ ਕਹਿੰਦੇ ਤੁਸੀਂ ਤਾਂ ਕਹਤਾ ਘਰੇ ਪਹੁੰਚਾ ਦਾਂਗੇ, ਘਰੇ ਨੇੜੇ ਵਾਲਾ ਤਾਂ ਬਾਈ ਜਿਵੇਂ ਮਾਨਸਾ ਏਰੀਆ ਵਾਲਾ ਉਹਨਾਂ ਨੂੰ ਤਾਂ ਫੜਾ ਵੀ ਆਵਾਂਗੇ ਜਾ ਕੇ। ਜੇ ਹੁਣ ਬਾਈ ਲੁਧਿਆਣੇ ਫੋਨ ਆ ਗਿਆ, ਉੱਥੇ ਨਹੀਂ ਆਪਾਂ ਜਾ ਸਕਦੇ ਏਡੀ ਦੂਰ।
ਬਾਈ ਬਾਕੀ ਐਵੇਂ ਕਹਾਂ ਹੈਵੀ ਬਹੁਤ ਹੋ ਜਾਂਦਾ, 12 ਕਿਲੋ, 20 ਕਿਲੋ ਹਨਾ ਭਾਰ।
ਕੋਈ ਵੀ ਦਿੱਕਤ ਨਾ ਮੰਨੇ ਭਰਾ, ਜਿਵੇਂ ਅੰਮ੍ਰਿਤਸਰ ਆਪਣੇ ਬਾਈ ਤੁਸੀਂ ਦੇਖਦੇ ਹੋ ਡੇਲੀ ਜਾਂਦੇ ਪ੍ਰੋਡਕਟ, ਠੀਕ ਆ, ਬਾਹਰਲੇ ਸ਼ਹਿਰਾਂ 'ਚ ਵੀ ਜਾਂਦੇ, ਜਿਵੇਂ ਹੁਣ ਚੰਡੀਗੜ੍ਹ ਮੋਹਾਲੀ ਤੱਕ ਵੀ ਬਾਈ ਸਾਰੇ ਪੰਜਾਬ ਦੇ ਵਿੱਚ ਸਪਲਾਈ ਹੁੰਦੀ ਆ। ਕੋਈ ਦਿੱਕਤ ਨਾ ਮੰਨੇ ਭਰਾ ਵੀ ਇਹ ਪ੍ਰੋਡਕਟ ਮਿਲਦਾ ਨਹੀਂ, ਉਹਨਾਂ ਨੂੰ ਮਿਲੂ, ਆਪਣੇ ਨਾਲ ਕੰਟੈਕਟ ਜ਼ਰੂਰ ਕਰ ਲੇ।
ਮਿੱਤਰੋ, ਜੇਕਰ ਤੁਸੀਂ ਵੀ ਪਸ਼ੂ ਪਾਲਕ ਹੈਗੇ ਹੋ ਤੇ ਤੁਹਾਡਾ ਕੋਈ ਪਸ਼ੂ ਨਹੀਂ ਤਿਆਰ ਹੁੰਦਾ, ਦੁੱਧ ਨਹੀਂ ਵੱਧਦਾ, ਫੈਟ ਨਹੀਂ ਵੱਧਦੀ, ਜਾਂ ਫਿਰ ਤੁਹਾਨੂੰ ਕੋਈ ਦਿੱਕਤ ਪਰੇਸ਼ਾਨੀ ਆ ਰਹੀ ਹੈ, ਤਾਂ ਬਾਈ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਪ੍ਰੋਡਕਟ ਵੀ ਹੈਗੇ ਆ ਤੇ ਬਾਕੀ ਹੋਰ ਜੇਕਰ ਕਿਸੇ ਨੇ ਕੋਈ ਸੀਮਨ ਵਧੀਆ ਕਿਸਮ ਦਾ ਭਰਵਾਉਣਾਗਾ ਤਾਂ ਬਾਈ ਨਾਲ ਕੰਟੈਕਟ ਕਰ ਲਿਓ। ਨੰਬਰ ਮੈਂ ਜਿਹੜਾ ਕਿ ਵਿੱਚ ਦਿੱਤਾ ਹੋਇਆ ਤੇ ਏਰੀਆ ਮਾਨਸਾ ਬਾਈ ਦਾ।